amritsar ਪੁਲਿਸ ਦੇ ਵੱਲੋਂ ਰਾਤ ਦੇ ਹਨੇਰੇ ਦੇ ਵਿੱਚ ਲੁੱਟ-ਖੋਹ ਕਰਨ ਵਾਲੇ ਗੈਂਗ ਦੇ ਤਿੰਨ ਮੈਂਬਰਾਂ ਨੂੰ ਕਾਬੂ ਕੀਤਾ ਗਿਆ। ਦੱਸ ਦਈਏ ਕਿ ਨੌਜਵਾਨ ਰਾਤ ਦੇ ਹਨੇਰੇ ਦੇ ਵਿੱਚ ਰਾਹਗੀਰਾਂ ਨੂੰ ਰੋਕ ਕੇ ਉਹਨਾਂ ਦੇ ਪਾਸੋਂ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ, ਤਾਂ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਤਿੰਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਦੱਸ ਦਈਏ ਕਿ ਇਹਨਾਂ ਤਿੰਨਾਂ ਨੌਜਵਾਨਾਂ ਨੇ ਰਲ ਕੇ ਬੀਤੇ ਦਿਨ amritsar ਦੇ ਗੁਮਟਾਲਾ ਚੌਂਕ ਦੇ ਇੱਕ ਆਟੋ ਨੂੰ ਰੋਕ ਕੇ ਉਸ ਦੇ ਵਿੱਚ ਸਵਾਰ ਕੁਝ ਲੋਕਾਂ ਨੂੰ ਰੋਕਿਆ ਅਤੇ ਉਹਨਾਂ ਨੂੰ ਹਥਿਆਰ ਵਿਖਾ ਕੇ ਉਹਨਾਂ ਦੇ ਪਾਸੋਂ ਲੁੱਟ-ਖੋਹ ਕੀਤੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਲਗਾਤਾਰ ਹੀ ਇਹਨਾਂ ਨੌਜਵਾਨਾਂ ਦੀ ਭਾਲ ਕੀਤੀ ਜਾ ਰਹੀ ਸੀ, ਤਾਂ ਹੁਣ ਇਹ ਪੁਲਿਸ ਦੇ ਅੜਿੱਕੇ ਚੜੇ ਨੇ। ਤਾਂ ਤਸਵੀਰਾਂ ਜੋ ਨੇ ਇਹਨਾਂ ਨੌਜਵਾਨਾਂ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹੁਣ ਮੂੰਹ ਲੁਕੋਈ ਖੜੇ ਤਿੰਨ ਨੌਜਵਾਨ ਉਹੀ ਨੇ ਜਿਨ੍ਹਾਂ ਦੇ ਵੱਲੋਂ ਰਾਤ ਦੇ ਹਨੇਰੇ ਦੇ ਵਿੱਚ ਰਾਹਗੀਰਾਂ ਪਾਸੋਂ ਲੁੱਟ-ਖੋਹ ਕੀਤੀ ਜਾਂਦੀ ਸੀ। ਤਾਂ ਵੇਖ ਸਕਦੇ ਹੋ ਜਿਹੜੇ ਪਹਿਲਾਂ ਵੱਡੇ ਖੱਬੀ ਖਾਨ ਬਣੇ ਫਿਰਦੇ ਸੀ, ਤਾਂ ਹੁਣ ਕਿਸ ਤਰੀਕੇ ਦੇ ਨਾਲ ਸਿਰ ਝੁਕਾਈ ਬੈਠੇ ਨੇ। ਤਾਂ ਦੱਸ ਦਈਏ ਕਿ ਇਹਨਾਂ ਤਿੰਨਾਂ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਫੌਜ ਦੇ ਵਿੱਚੋਂ ਰਿਟਾਇਰ ਦੱਸਿਆ ਜਾ ਰਿਹਾ, ਫੌਜ ਦੀ ਨੌਕਰੀ ਕਰਦਾ ਸੀ। ਜਦੋਂ ਰਿਟਾਇਰ ਹੋਇਆ ਤਾਂ ਰਿਟਾਇਰ ਹੋਣ ਤੋਂ ਬਾਅਦ ਇਸ ਦੇ ਵੱਲੋਂ ਲੁੱਟ-ਖੋਹ ਕਰਨ ਵਾਲੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਗਿਆ। ਤਾਂ ਬੀਤੇ ਦਿਨ ਇਹਨਾਂ ਦੇ ਵੱਲੋਂ ਅੱਧੀ ਰਾਤ ਨੂੰ ਰਾਹ 'ਚ ਜਾ ਰਹੇ ਇੱਕ ਆਟੋ ਨੂੰ ਰੋਕਿਆ ਔਰ ਆਟੋ 'ਚ ਬੈਠੇ ਲੋਕਾਂ ਨੂੰ ਹਥਿਆਰ ਵਿਖਾ ਕੇ ਉਹਨਾਂ ਦੇ ਪਾਸੋਂ ਲੁੱਟ-ਖੋਹ ਦੀ ਜਿਹੜੀ ਵਾਰਦਾਤ ਹੈ ਔਰ ਉਹਨਾਂ ਦੇ ਪਾਸੋਂ ਸੋਨੇ ਦੇ ਗਹਿਣੇ ਜਿਹੜੇ ਸੀ ਉਹ ਲੁੱਟੇ ਗਏ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਔਰ ਇਹਨਾਂ ਦੇ ਵੱਲੋਂ ਜੋ ਸਮਾਨ ਲੁੱਟਿਆ ਗਿਆ ਸੀ ਉਹ ਵੀ ਪੁਲਿਸ ਦੇ ਵੱਲੋਂ ਬਰਾਮਦ ਕਰ ਦਿੱਤਾ ਗਿਆ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮਿਤੀ 26/10/25 ਨੂੰ ਕਰੀਬ 2 ਵਜੇ ਰਾਤੀ ਇੱਕ ਵਾਰਦਾਤ ਹੋਇਆ ਸੀ ਗੁਮਟਾਲੇ ਏਰੀਏ ਦੇ ਵਿੱਚ, ਜਿਸ ਦੇ ਵਿੱਚ ਤਿੰਨ ਨੌਜਵਾਨ ਮੁੰਡੇ ਨੇ ਇੱਕ ਬਾਈਕ ਰਾਹੀਂ ਇੱਕ ਆਟੋ ਨੂੰ ਰੋਕ ਕੇ ਰਸਤੇ ਦੇ ਵਿੱਚ ਉਹਨਾਂ ਤੋਂ ਖੋਹ ਕੇ ਕੁਝ ਸਾਮਾਨ ਖੋਹ ਕੇ ਲੈ ਗਿਆ ਸੀ। ਸਾਡਾ ਟੀਮ ACP West Shivdarshan ਤੇ ਆਪਣਾ SHO cantt Jatinder ਜੀ, ਇਹਨਾਂ ਨੇ ਬਹੁਤ ਚੰਗੀ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ 72 ਆਵਰਸ ਦੇ ਵਿੱਚ ਵਿੱਚ ਉਹਨਾਂ ਤਿੰਨੋਂ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਗਈ ਹੈ ਹਿਊਮਨ ਇੰਟੈਲੀਜੈਂਸ ਰਾਹੀਂ ਤੇ ਟੈਕਨੀਕਲ ਐਨਾਲਿਸਿਸ ਕਰਕੇ। ਇਹ ਤਿੰਨ ਦੋਸ਼ੀ ਜਿਹੜਾ ਹੈਗਾ, ਇੱਕ ਰਣਜੀਤ ਫੌਜੀ ਹੈ, ਉਹਦੇ ਖਿਲਾਫ 7 ਮੁਕੱਦਮੇ ਆਲਰੇਡੀ ਦਰਜ ਹੋ ਚੁੱਕੀ ਹੈ ਵੱਖ-ਵੱਖ ਧਾਰਾ ਦੇ, NDPS act ਦੇ ਵੀ ਹੈ ਕੇਸਿਸ ਉਹਨਾਂ ਦੇ ਖਿਲਾਫ। ਤੇ ਦੂਜਾ ਜਿਹੜਾ ਦੋਸ਼ੀ ਹੈ ਪਲਵਿੰਦਰ ਸਿੰਘ, ਉਹਦੇ ਖਿਲਾਫ ਵੀ 2 ਮੁਕੱਦਮੇ ਦਰਜ ਹੋਇਆ ਸੀਗਾ। ਇਹ ਹੈਬਿਚੁਅਲ ਅਫੈਂਡਰਸ ਸੀ ਤੇ ਸਾਡਾ ਟੀਮ ਬਹੁਤ ਮਿਹਨਤੀ ਨਾਲ ਇਹਨਾਂ ਨੂੰ ਗ੍ਰਿਫਤਾਰੀ ਕਰ ਲਿਆ ਤਿੰਨੋਂ ਜਣੇ ਦੀ। ਤੇ ਇਹਨਾਂ ਤੋਂ ਇੱਕ ਗੋਲਡ ਚੇਨ, ਦੋ ਈਅਰ ਰਿੰਗਸ, ਇੱਕ ਗੋਲਡ ਰਿੰਗ, ਇੱਕ ਸਿਲਵਰ ਰਿੰਗ ਤੇ ਜਿਹੜਾ ਮੋਟਰਸਾਈਕਲ ਵਾਰਦਾਤ ਵਾਸਤੇ ਯੂਜ਼ ਕੀਤਾ ਗਿਆ ਉਹਨਾਂ ਨੂੰ ਵੀ ਬਰਾਮਦ ਕੀਤੀ ਗਈ। ਤਿੰਨ ਜਣਾਂ ਦੇ ਵਿੱਚ ਇੱਕ ਜਿਹੜਾ ਹੈਗਾ ਇਹ ਫੌਜ ਤੋਂ ਰਿਟਾਇਰਡ ਸੀਗਾ ਤੇ ਦੋ ਬੰਦੇ ਐਸੇ ਹੀ ਵਿਹਲੇ ਤੁਰੇ ਫਿਰਦੇ ਰਹਿੰਦੇ ਤੇ ਨਸ਼ੇ ਦੀ ਆਦੀ ਹੈ ਇਹ ਸਾਰੇ।
ਤੇ ਸਰ, ਇਹਨਾਂ ਦੀ ਕੁਆਲੀਫਿਕੇਸ਼ਨ ਪੜ੍ਹਾਈ ਵਗੈਰਾ ਦੀ?
ਉਹ ਕੋਈ ਪੜ੍ਹਾਈ ਦੀ ਕੁਆਲੀਫਿਕੇਸ਼ਨ ਹੈ ਨਹੀਂ ਜੀ, ਇਹ ਸਾਰੇ ਸ਼ਾਇਦ ਦੱਸਦੇ ਵੀ ਨਹੀਂ ਹੋ ਸਕਦਾ।
ਸਰ, ਕੀ ਕੀ ਬਰਾਮਦ ਹੋਇਆ ਇਹਨਾਂ ਕੋਲ ਜੀ?
ਇਹਨਾਂ ਕੋਲ ਇੱਕ ਗੋਲਡ ਚੇਨ, ਦੋ ਈਅਰ ਰਿੰਗਸ, ਇੱਕ ਗੋਲਡ ਰਿੰਗ, ਇੱਕ ਸਿਲਵਰ ਰਿੰਗ, ਇੱਕ ਮੋਟਰਸਾਈਕਲ। ਇਸ ਤੋਂ ਇਲਾਵਾ ਜਿਹੜਾ ਇੱਕ ਦਾਤਰ ਤੇ ਇੱਕ ਕਿਰਪਾਨ ਜਿਸ ਦੀ ਵਰਤੋਂ ਹੋਈ ਸੀ ਜਦੋਂ ਵਾਰਦਾਤ ਹੋਇਆ, ਉਹਦਾ ਵੀ ਬਰਾਮਦ ਕੀਤੀ ਗਈ ਹੈ।
ਸਰ, ਕਿਹੜੇ ਏਰੀਏ ਦੀ ਇਹ ਘਟਨਾ ਜੀ?
ਇਹ ਘਟਨਾ ਗੁੰਮਟਾਲੇ ਏਰੀਆ ਦੇ ਵਿੱਚ ਹੋਇਆ ਜੀ, ਪਲਾਚ ਸਾਹਿਬ ਰੋਡ ਦੇ ਵਿੱਚ, ਲੋਹਾਰਕਾ ਦੇ ਨੇੜੇ।
ਤੇ ਕਿਸ ਟਾਈਮ ਹੋਈ ਸਰ?
ਇਹ ਰਾਤੀ 1:40 ਦੇ ਕਰੀਬ।